Hello guys, welcome back to my new vlog. ਅੱਜ ਵਲੌਗ ਫੇਰ ਬਣਾਉਣ ਲੱਗੇ ਆ ਔਰ ਮੈਂ ਵੀਡੀਓ ਬਣਾਉਣ ਵਾਲਾ ਸਟੈਂਡ ਜਿਹਾ ਉੱਥੇ ਹੀ ਭੁੱਲਿਆ ਆ। ਹੁਣ ਮੇਰੀ ਮੰਮੀ ਲਿਆਊਗੀ। ਹੁਣ ਇੱਥੇ ਮੀਂਹ ਮੂੰਹ ਦੇਖੋ, ਚੈੱਕ ਕਰੋ ਮੌਸਮ, ਤੁਹਾਨੂੰ ਦਿਖਾਉਣਾ ਮੀਂਹ ਕਿਵੇਂ ਪੈਂਦਾ ਇੱਥੇ। ਮੀਂਹ ਦੇਖੋ ਕਿਵੇਂ ਪੂਰਾ ਫੁੱਲ ਜੋਰਾਂ ਜੋਰਾਂ ਤੇ ਪਾਉਣ ਲੱਗਿਆ ਹੋਇਆ। ਮੌਸਮ ਪੂਰਾ ਠੰਡਾ ਹੋਇਆ ਪਿਆ, ਠੰਡ ਬੜੀ ਪੈਣੀ ਹੈ, ਟੋਪੀ ਲੈਣੀ ਪੈਣੀ ਹੈ, ਉਹੀ ਕੰਮ ਹੋਇਆ ਪਿਆ ਇੱਥੇ ਅੱਜ ਸਾਡੇ ਇੱਧਰ। ਉਹ ਆਪਣੀ ਕੋਠੀ ਦੇਖੋ, ਇੱਥੇ ਮੀਂਹ ਨਾਲ ਸਾਰੇ ਜਾਨਵਰਾਂ ਦੀ ਆਵਾਜ਼ ਤੁਹਾਨੂੰ ਸੁਣਦੀ ਹੋਊਗੀ ਬੈਕਗ੍ਰਾਉਂਡ 'ਚ। ਮੀਂਹ ਪੂਰਾ ਪੂਰਾ ਫੁੱਲ ਪੈਂਦਾ। ਮੈਂ ਕਿਹਾ ਮੀਂਹ 'ਚ ਤਾਂ ਕੀ ਵਲੌਗ ਬਣਾਉਣਾ, ਹੁਣ ਆਪਾਂ ਸ਼ੋਰਟ ਵੀਡੀਓ ਬਣਾ ਲਈ ਆਪਾਂ। ਚੱਲ ਮੈਂ ਕਿਹਾ ਵਲੌਗ ਪਾਈਏ ਮੀਂਹ ਦਾ। ਜਿਵੇਂ ਮੌਸਮ ਦਾ ਤੁਸੀਂ ਹੁਣ ਦੇਖ ਸਕਦੇ ਹੋ, ਪੂਰਾ ਫੁੱਲ ਮੀਂਹ ਦਾ ਪੈਂਦਾ। ਅੱਜ ਸਾਰ ਸੱਤ ਵਜੇ ਤੱਕ ਦਾ ਮੀਂਹ ਪੈਣਾ। ਤੁਹਾਡੇ ਉੱਥੇ ਮੀਂਹ ਪੈਂਦਾ ਨਹੀਂ ਪੈਂਦਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਸੀਂ। ਬਾਹਰ ਉਹਦੇ ਹੁਣ ਕੁੱਤੇ ਕੁੱਤੇ ਟਰਾਲੀਆਂ 'ਚ ਵੜ ਗਏ ਨੀਚੇ। ਦੇਖ ਸਕਦੇ ਹੋ ਮੀਂਹ ਕਿਵੇਂ ਪੈਂਦਾ। ਅੱਜ ਹੁਣ ਆਪਾਂ ਇੱਧਰ ਆ ਚੁੱਕੇ ਆ, ਇੱਧਰ ਵੀ ਫੁੱਲ ਮੀਂਹ ਪੈਂਦਾ। ਮੀਂਹ ਤਾਂ ਇੱਥੇ ਵੀ ਪੈਣਾ ਹੀ ਆ, ਮੈਂ ਵੀ ਕੀ ਬੋਲੀ ਜਾਂਦਾ। ਚੈੱਕ ਕਰੋ ਮੀਂਹ ਦਾ ਪੂਰਾ ਫੁੱਲ ਜ਼ੋਰਾਂ ਤੇ ਪੈਂਦਾ ਹੀ ਆ। ਹੁਣ ਆਪਾਂ ਕੀ ਵਲੌਗ ਬਣਾਈਏ? ਅੱਛਾ, ਆਪਾਂ ਹੀ ਘੁੰਮਦੇ ਇੱਥੇ ਮੀਂਹ ਦਾ ਮੀਂਹ ਫੁੱਲ ਮੌਸਮ, ਰੇਨਿੰਗ ਡੇ ਹੈ ਕਿ ਰੇਨਿੰਗ ਡੇ। ਚੈੱਕ ਕਰੋ, ਸਾਰੇ ਅੰਦਰ ਵੜੇ ਬੈਠੇ ਨੇ, ਰਜਾਈਆਂ 'ਚ ਵੜ ਗਏ। ਅੱਧੇ ਤਾਂ ਲੋਕ ਫੋਨਾਂ 'ਚ ਵੜੇ ਹੋਏ ਨੇ, ਇੰਸਟਾਗ੍ਰਾਮ ਚਲਾਉਂਦੇ ਨੇ। ਆਪਦੀ ਇੰਸਟਾਗ੍ਰਾਮ ਦੀ ਵੀ ਆਈਡੀ ਕਮੈਂਟ 'ਚ ਜ਼ਰੂਰ ਦੱਸਿਓ, ਆਪਦੀ ਇੰਸਟਾਗ੍ਰਾਮ ਦੀ ਆਈਡੀ। ਦੇਖੋ ਮੀਂਹ ਦਾ ਪੂਰਾ ਫੁੱਲ ਪੈਂਦਾ ਬਈ। ਉਹ ਦਰਖਤ ਰੁੱਖ ਦੇਖੋ, ਉਹ ਵੀ ਹੁਣ ਆਪਾਂ ਨੇ ਵਢਵਾਤਾ ਸੀਗਾ। ਇਹ ਥੱਲੇ ਥੱਲੇ ਕਟਵਾਉਣਾ ਚਾਹੀਦਾ, ਫਿਰ ਨਾ ਛੇਤੀ ਬੜੇ ਹੁੰਦੇ ਨੇ। ਥੱਲੇ ਥੱਲੇ ਕਟਵਾਉਣਾ ਚਾਹੀਦਾ ਇਹਨੂੰ ਟਾਈਮ ਟਾਈਮ ਨਾਲ। ਜਿਨ੍ਹਾਂ ਦੇ ਰੱਖੇ ਆ, ਵੱਧ ਤੋਂ ਵੱਧ ਪੇੜ ਪੌਦੇ ਲਾਓ। ਸਾਡੇ ਇੱਥੇ ਪੇੜ ਪੌਦੇ ਹੀ ਲੱਗੇ ਹੋਏ ਨੇ। ਹੁਣ ਮੀਂਹ ਦੇ ਮੌਸਮ 'ਚ ਇਹਨਾਂ ਨੂੰ ਪਾਣੀ ਮਿਲ ਜੂ। ਬਸ ਮੀਂਹ ਦਾ ਪੂਰਾ ਫੁੱਲ ਤੇਜ਼ ਪੈਂਦਾ। ਕੋਠੇ 'ਤੇ ਜਾ ਕੇ ਤਾਂ ਕੋਠੇ 'ਤੇ ਜਾ ਨਹੀਂ ਸਕਦੇ, ਗਿੱਲਾ ਹੋਊਗਾ। ਪੌੜੀਆਂ ਵੀ ਪੌੜੀਆਂ ਤਾਂ ਬਸ ਪੌੜੀਆਂ ਆਪਣੇ ਉੱਧਰ ਲੱਗੀਆਂ ਨੇ। ਪੌੜੀਆਂ ਦੇ ਅੰਦਰ ਉੱਪਰ ਕੀ ਕਰਨ ਜਾਵਾਂਗੇ, ਪੈਰ ਗਿੱਲੇ ਨੇ ਤਾਂ ਤਿਲਕ ਤਿਲਕ ਗਏ, ਠਾ ਠਾ ਕੰਮ ਜਿਹਾ ਹੋ ਜਾਣਾ ਆਪਣਾ। ਮੀਂਹ ਦਾ ਹੁਣ ਫੁੱਲ ਤੇਜ਼ ਪੈਂਦਾ ਆ, ਕੀ ਕਹੀਏ ਹੁਣ ਆਪਾਂ। ਬਲੌਗ ਵੀ ਬਸ ਅੱਜ ਦਾ ਬਲੌਗ ਇੱਕ ਨਹੀਂ ਬਣੂਗਾ, ਕੱਲ੍ਹ ਨੂੰ ਬਣਾਵਾਂਗੇ ਪੂਰਾ ਘੈਂਟ ਬਲੌਗ ਪਤੰਗ ਪਤੰਗ ਦਾ। ਜੋ ਵੀ ਮੌਸਮ ਠੀਕ ਰਿਹਾ ਤਾਂ ਬਣਾ ਲਾਂਗੇ ਪਤੰਗ ਪਤੰਗ ਦਾ ਬਲੌਗ। ਚੈੱਕ ਕਰੋ ਹੁਣ ਇੱਧਰ ਮੀਂਹ ਤਾਂ ਹਜੇ ਵੀ ਪਈ ਜਾਂਦਾ, ਕਦੇ ਹਟ ਜਾਂਦਾ ਕਦੇ ਪੈ ਜਾਂਦਾ, ਬਸ ਆਹੀ ਹਾਲ ਆ। ਆਪਾਂ ਤਾਂ ਬਸ ਉਰੇ ਫਿਰਦੇ ਆ, ਉੱਧਰੋਂ ਇੱਧਰ ਕਦੇ ਉੱਧਰੋਂ ਇੱਧਰ। ਚੈੱਕ ਕਰੋ ਮੀਂਹ ਪੂਰਾ ਫੁੱਲ ਤੇਰਾ ਜੋਰਾਂ ਸ਼ੋਰਾਂ ਦੇ ਪੈਣ ਲੱਗਿਆ।
ਹੁਣ ਆਪਾਂ ਕਾਹਦੇ ਤੇ ਬਲੌਗ ਬਣਾਈਏ? ਬਲੌਗ ਵੀ ਅੱਜ ਕੋਈ ਚੱਜ ਦਾ ਨਹੀਂ ਬਣਿਆ। ਬਸ ਯਾਰ, ਵੀਡੀਓ ਲਾਈਕ ਲੂਕ ਵੀ ਕਰ ਦਿਓ। ਅੱਜ ਦਾ ਬਲੌਗ ਇੱਥੇ ਨਹੀਂ ਐਂਡ ਕਰਨਾ, ਹਜੀ ਥੋੜੀ ਨਾ ਐਂਡ ਕਰਨਾ। ਬਣਾਵਾਂਗੇ ਬਲੌਗ ਤਾਂ ਥੋੜਾ ਮੋਟਾ ਲੰਬਾ ਜਿਹਾ। ਥੋੜੀ ਦੇਰ ਬਾਅਦ ਮਿਲਦੇ ਆ ਤੁਹਾਨੂੰ। ਗਾਇਸ, ਕੁੱਤੇ ਫਿਰਦੇ ਮੀਂਹ 'ਚ, ਮੀਂਹ 'ਚ ਫਿਰਦੇ ਨੇ, ਕਿੱਥੇ ਬੈਠੀਏ ਆ ਜਗ੍ਹਾ ਲੱਭਦੇ ਨੇ। ਟਰਾਲੀਆਂ ਥੱਲੇ ਵੀ ਵੜ ਜਾਣੇ ਥੋੜੀ ਦੇਰ ਬਾਅਦ। ਦੇਖੋ ਸੜਕਾਂ ਦਾ ਕੀ ਬੁਰਾ ਹਾਲ ਹੋਇਆ ਪਿਆ। ਬਸ ਆਹੀ ਚੱਲਦਾ ਹੁਣ ਆਪਣਾ ਤਾਂ ਹਾਲ। ਕਮੈਂਟਾਂ 'ਚ ਜ਼ਰੂਰ ਦੱਸਿਓ ਆਪਾਂ ਬੈਟ ਬਾਲ ਦਾ ਵਲੌਗ ਬਣਾਈਏ ਜਾਂ ਫਾਈਟ ਦਾ ਵਲੌਗ ਬਣਾਈਏ, ਦੱਸਿਓ ਜ਼ਰੂਰ ਕਮੈਂਟਾਂ 'ਚ। ਬਸ ਇੱਥੇ ਤਾਂ ਆਹੀ ਬੁਰਾ ਹਾਲ ਹੈ ਵੀਰੇ। ਇੱਥੇ ਤਾਂ ਸੱਤ ਕੁ ਵਜੇ ਹਟ ਜਾਣਾ, ਦੇਖਦੇ ਆ ਫਿਰ। ਹੁਣ ਦੇਖੋ, ਬਸ ਇੱਥੇ ਸਾਰੇ ਆਪਦੇ ਆਪਦੇ ਘਰਾਂ 'ਚ ਫਿਰਦੇ ਨੇ। ਬਸ ਪੰਛੀ ਵੀ ਬੋਲਦੇ ਨੇ ਇੱਥੇ, ਦੇਖੇ ਤੁਸੀਂ ਸੁਣ ਸਕਦੇ ਹੋ ਪੰਛੀ, ਆਵਾਜ਼ਾਂ ਪੰਛੀ ਦੀਆਂ ਆਉਂਦੀਆਂ ਨੇ। ਇਹਨਾਂ ਦੇ ਵੀ ਘਰ ਇੱਥੇ ਵਿੱਚ ਬੈ ਹੁਣ ਬੈਠੇ ਹੋਏ ਨੇ ਆਰਾਮ ਨਾਲ ਠੰਡ ਦੇ ਮੌਸਮ 'ਚ ਵਿਚਾਰੇ ਆਪਦੇ ਆਪਦੇ ਬੈਠੇ ਨੇ। ਕੋਈ ਘਰ ਜੀ ਇਹਨਾਂ ਬਣਾਇਆ ਹੋਇਆ, ਇਹਨਾਂ ਦਾ ਘੋਂਸਲਾ ਜਿਹਾ, ਉਹਨਾਂ 'ਚ ਵੜੇ ਹੋਏ ਨੇ। ਬਸ ਹੁਣ ਆਹੀ ਹਾਲ ਆ। ਆਪਾਂ ਅੱਜ ਦਾ ਵਲੋਗ ਇੱਥੇ ਐਂਡ ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ ਤਾਂ ਜ਼ਰੂਰ ਦੱਸਿਓ। ਅੱਜ ਦਾ ਵਲੋਗ ਇੰਨਾ ਕੋਈ ਖਾਸ ਹੀ ਨਹੀਂ ਸੀਗਾ। Bye bye.